All2News channel ਦੇ ਵਿੱਚ ਤੁਹਾਡਾ ਸਵਾਗਤ। dera baba nanak behlolpur ਵਲੋਂ ਵੱਡਾ ਦਿਨ ਮਨਾਇਆ ਗਿਆ ਤੇ ਪ੍ਰਭੂ ਯਸੂ ਮਸੀਹ ਦੀ ਉਸਤਤ ਕਰਦੇ ਹੋਏ ਅਟੁੱਟ ਲੰਗਰ ਵਰਤਾਇਆ ਗਿਆ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਡੇਰਾ ਬਾਬਾ ਨਾਨਕ ਅੰਦਰ ਪੈਂਦੇ ਪਿੰਡ ਬਹਿਲੋਲਪੁਰ ਵਿੱਚ ਪ੍ਰਭੂ ਯਸੂ ਮਸੀਹ ਦਾ ਕ੍ਰਿਸਮਸ ਦਿਨ ਮਨਾਉਂਦੇ ਹੋਏ ਪ੍ਰਭੂ ਦੀ ਉਸਤਤ ਕਰਦੇ ਹੋਏ ਸਾਰਿਆਂ ਨੂੰ ਕ੍ਰਿਸਮਸ ਦੀਆਂ ਵਧਾਈਆਂ ਦਿੱਤੀਆਂ ਗਈਆਂ। Pastor Sardul Masih ਅਤੇ ਪਿੰਡ ਬਹਿਲੋਲਪੁਰ ਦੇ ਵਾਸੀਆਂ masih kalisiya ਦੇ ਸਹਿਯੋਗ ਦੇ ਨਾਲ ਇਹ ਮਨਾਇਆ ਗਿਆ ਤੇ ਅਟੁੱਟ ਲੰਗਰ ਵੀ ਵਰਤਾਇਆ ਗਿਆ। ਇਸ ਮੌਕੇ ਯਕੂਬ ਮਸੀਹ, ਸੋਨੂ ਮਸੀਹ, ਦਿਲਦਾਰ ਮਸੀਹ, ਸਰਵਨ ਮਸੀਹ, ਮਾਨਤ ਮਸੀਹ, ਪ੍ਰੇਮ ਮਸੀਹ, ਗੁਰਮੀਤ ਮਸੀਹ, ਜੌਨ ਮਸੀਹ ਅਤੇ ਵਿਲੀਅਮ ਮਸੀਹ ਆਦਿ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ all2news ਲਈ ਜਤਿੰਦਰ ਕੁਮਾਰ ਦੇ ਨਾਲ ਕ੍ਰਿਸ਼ਨ ਗੋਪਾਲ ਦੀ ਇਹ ਵਿਸ਼ੇਸ਼ ਰਿਪੋਰਟ।
ਤੇਰੇ ਤੋਂ ਬਗੈਰ ਯਿਸੂ ਮਿੱਟੀ ਦੀਆਂ ਢੇਰੀਆਂ, ਤਾਕਤਾਂ ਨੇ ਭਾਵੇਂ ਬੇਸ਼ੁਮਾਰ।
ਹਾਲੇਲੂਇਆ! ਪ੍ਰਭੂ ਯਿਸੂ ਮਸੀਹ ਦੇ ਨਾਮ ਦੀ। ਮੈਂ ਯਕੂਬ ਮਸੀਹ ਪਿੰਡ ਬਲੌਰਪੁਰ ਵੱਲੋਂ ਸਾਰਿਆਂ ਨੂੰ ਵੱਡੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ। ਇਸ ਪੂਰੇ ਵਰਲਡ ਦੇ ਵਿੱਚ ਜੋ ਵੱਡਾ ਦਿਨ ਮਨਾਇਆ ਜਾ ਰਿਹਾ ਹੈ ਤੇ ਪਿੰਡ ਬਲੌਰਪੁਰ ਦੇ ਵਿੱਚ ਵੀ ਸਾਡੇ ਨੌਜਵਾਨ ਜਿੰਨੇ ਪੀੜ੍ਹੀ ਦੇ ਬਜ਼ੁਰਗ ਸਾਰਾ ਪਿੰਡ ਦੇ ਸਹਿਯੋਗ ਨਾਲ ਮਨਾ ਰਹੇ ਆ ਵੱਡਾ ਦਿਨ। ਇਸ ਤਰ੍ਹਾਂ ਬੜੇ ਸ਼ਰਧਾ ਨਾਲ ਪਹਿਲੇ ਵੀ ਮਨਾਉਂਦੇ ਆ ਰਹੇ ਆ ਤੇ ਅੱਜ ਵੀ ਮਨਾ ਰਹੇ ਆ। ਪ੍ਰਭੂ ਯਿਸੂ ਮਸੀਹ ਸਾਰੇ ਨਗਰ ਨੂੰ ਬਲ ਦੇਵੇ ਔਰ ਸ਼ਕਤੀ ਦੇਵੇ ਆਪਣੀ ਤੇ ਮੈਨੂੰ ਵੀ ਸੰਭਾਲ ਕੇ ਰੱਖੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਆਮੀਨ।
ਹਾਲੇਲੂਇਆ! प्रभु के नाम की तारीफ हो, प्रभु का धन्यवाद हो। ਪਿਆਰੇ ਨਗਰ ਨਿਵਾਸੀਓ, ਪੂਰੇ ਦੇਸ਼ ਨਿਵਾਸੀਓ, ਮੈਂ ਸਾਰਿਆਂ ਨੂੰ ਪਹਿਲੋਂ ਵੱਡੇ ਦਿਨ ਦੀ ਲੱਖ ਲੱਖ ਸਾਰਿਆਂ ਨੂੰ ਵਧਾਈ ਦਿੰਦਾ ਵਾਂ, ਜੋ ਪ੍ਰਭੂ ਸਾਡੀ ਜ਼ਿੰਦਗੀ 'ਚ ਵੱਡਾ ਦਿਨ ਲੈ ਕੇ ਆਇਆ ਹੈ। ਇਹ ਵੱਡਾ ਦਿਨ ਦਾ ਲੰਗਰ ਜੋ ਲਾ ਰਹੇ ਨੇ ਪ੍ਰਭੂ ਦੇ ਲੋਕ, ਇਹ ਸ਼ੁਰੂ ਤੋਂ ਲਾ ਰਹੇ ਨੇ ਬੜੇ ਪੂਰੇ ਸਹਿਯੋਗ ਨਾਲ। ਸਾਡੇ ਜਿੰਨੇ ਵੀ ਸਿੱਖ ਭਰਾ ਵੀ ਆ, ਸਾਡੀ ਪੂਰੀ ਬਰਾਦਰੀ ਆ, ਤੇ ਸ਼ੁਰੂ ਤੋਂ ਵੱਡੇ ਦਿਨ ਨੂੰ ਮਨਾ ਰਹੇ ਆ। ਪ੍ਰਭੂ ਦੀ ਕਿਰਪਾ ਹੈ, ਪ੍ਰਭੂ ਦੀ ਕਿਰਪਾ ਦੇ ਨਾਲ ਹੀ ਅਸੀਂ ਵੱਡਾ ਦਿਨ ਮਨਾਵਾਂਗੇ, ਅੱਗੇ ਤੋਂ ਵੀ ਮਨਾਉਂਦੇ ਰਹਾਂਗੇ। ਤੇ ਕੀ ਆ, ਪ੍ਰਭੂ ਸਾਡੇ ਹਮੇਸ਼ਾ ਪੂਰੇ ਨਗਰ ਦੇ ਨਾਲ, ਪੂਰੇ ਦੇਸ਼ ਦੇ ਨਾਲ ਬਣਿਆ ਰਹੇਗਾ। ਪਿਆਰੇ ਬੱਚਿਓ, ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਯਸਾਯਾਹ ਨਬੀ ਦੀ ਪੁਸਤਕ ਵਿੱਚ ਉਹਦੇ 6 ਅਧਿਆ ਉਹਦੇ 9 ਵਚਨ ਦੇ ਵਿੱਚ ਲਿਖਿਆ ਹੈ, ਭਾਈ ਪਰਮੇਸ਼ਰ ਨੇ ਸਾਨੂੰ ਇੱਕ ਪੁੱਤਰ ਬਖਸ਼ਿਆ, ਭਾਈ ਜਿਹੜਾ ਕੀ ਆ ਰਾਜ ਉਸ ਦੇ ਮੋਢੇ ਉੱਤੇ ਹੋਏਗਾ, ਸਾਰੀ ਦੁਨੀਆ ਦਾ ਮਾਲਕ ਹੋਏਗਾ, ਸਾਰੀ ਦੁਨੀਆ ਨੂੰ ਬਚਾਉਣ ਵਾਲਾ ਹੋਏਗਾ, ਉਧਾਰਕਰਤਾ ਹੋਏਗਾ। ਅੱਜ ਸਾਰੇ ਮਿਲ ਕੇ ਉਹਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਈਏ। ਅਸੀਂ ਵੀ ਸ਼ਾਮਲ ਹਾਂ, ਸਾਡੇ ਨਾਲ ਸਾਰਾ ਨਗਰ ਸ਼ਾਮਲ ਆ, ਸਾਰਾ ਦੇਸ਼ ਸ਼ਾਮਲ ਆ, ਸਾਰੇ ਲੰਗਰ ਜੋ ਚੱਲ ਰਿਹਾ ਪ੍ਰਭੂ ਦਾ ਬਲੋਰਪੁਰ, ਪਿੰਡ ਬਲੋਰਪੁਰ ਕਲੀਸਿਆ ਵੱਲੋਂ, ਭਾਈ ਪੂਰੀ ਸੰਗਤ ਵੱਲੋਂ, ਇਹ ਨਹੀਂ ਵੀ ਇੱਕ ਵੱਲੋਂ ਚੱਲ ਰਿਹਾ, ਪੂਰੀ ਸੰਗਤ, ਪੂਰਾ ਨਗਰ ਦੇ ਸਹਿਯੋਗ ਨਾਲ ਚੱਲ ਰਿਹਾ ਵਾ। ਪੂਰਾ ਨਗਰ ਸਾਡਾ ਸਹਿਯੋਗ ਦੇ ਰਿਹਾ ਵਾ ਤੇ ਕੀ ਆ, ਹਰ ਸਾਲ ਲਾਵਾਂਗੇ, ਪ੍ਰਭੂ ਬਰਕਤ ਦੇਗਾ। ਆਮੀਨ।
ਆਮੀਨ।